ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿੰਦਾਬਾਦ। ਭਗਤ ਸਿੰਘ ਜਿੰਦਾਬਾਦ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ। ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਜਿੰਦਾਬਾਦ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ
ਜਿੰਦਾਬਾਦ।
ਮੀਟਿੰਗ ਹੋਈ ਆ, ਜਿਸ ਵਿੱਚ ਕਹਿੰਦੇ ਪੱਤਰਕਾਰਾਂ ਦੇ ਅੰਮ੍ਰਿਤਸਰ ਦੇ ਕੋਈ ਅਹਿਮ ਮੁੱਦੇ ਵਿਚਾਰੇ ਗਏ। ਜਿੱਥੇ ਪੱਤਰਕਾਰਾਂ ਨੂੰ ਮੁਸ਼ਕਲਾਂ ਸੀ, ਉਹਨਾਂ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ ਆ। ਉਸ ਤੋਂ ਬਾਅਦ ਅੱਜ ਜ਼ਿਲ੍ਹਾ ਅੰਮ੍ਰਿਤਸਰ ਦੀ ਕੋਈ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਖੁਸ਼ਹਾਲ ਸ਼ਰਮਾ ਜੀ ਨੂੰ ਵਾਈਸ ਪ੍ਰਧਾਨ ਲਾਇਆ ਗਿਆ ਹੈ, ਸੋਨੂ ਮੂਧਲ ਜੀ ਨੂੰ ਜਨਰਲ ਸਕੱਤਰ ਲਾਇਆ ਗਿਆ, ਵਿਸ਼ਾਲ ਸ਼ਰਮਾ ਜੀ ਨੂੰ ਵਾਈਸ ਪ੍ਰਧਾਨ ਲਾਇਆ ਗਿਆ ਹੈ, ਸਰਦਾਰ ਗੁਰਪ੍ਰੀਤ ਸਿੰਘ ਨੂੰ ਸੈਕਟਰੀ ਲਾਇਆ ਗਿਆ, ਸਤਨਾਮ ਸਿੰਘ ਸੋਹਲ ਜੀ ਨੂੰ ਜਿਹੜਾ ਹੈ ਖਜ਼ਾਨਚੀ ਲਾਇਆ ਗਿਆ ਆ। ਜਿਹੜੀਆਂ ਹੋਰ ਵੀ ਅਹੁਦੇਦਾਰੀਆਂ ਰਹਿ ਗਈਆਂ ਨੇ, ਮੈਂਬਰ ਆਏ ਆ ਪਰ ਉਹਨਾਂ ਨੂੰ ਅਹੁਦੇਦਾਰੀਆਂ ਐਲਾਨੀਆਂ ਨਹੀਂ ਗਈਆਂ, ਉਹ ਅਹੁਦੇਦਾਰੀਆਂ ਅਗਲੀ ਤਰੀਕ ਤੇ ਐਲਾਨੀਆਂ ਜਾਣਗੀਆਂ, ਜਿਹੜੀ ਜਲਦ ਜਿਹੜੀ ਮੀਟਿੰਗ ਕੀਤੀ ਜਾਵੇਗੀ। ਬਾਕੀ ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਪੱਤਰਕਾਰ ਭਾਈਚਾਰੇ ਵਿੱਚ ਕਾਲੀਆਂ ਭੇਡਾਂ ਨੇ, ਜਿਹੜੀਆਂ ਹਰ ਜ਼ਿਲ੍ਹੇ 'ਚ ਬੈਠੀਆਂ ਨੇ ਤੇ ਸਾਡੇ ਪੱਤਰਕਾਰ ਭਾਈਚਾਰੇ ਨੂੰ ਗੁੰਮਰਾਹ ਕਰਕੇ ਐਸੋਸੀਏਸ਼ਨ ਬਣਾ ਕੇ ਬੈਠੀਆਂ ਨੇ, ਉਹਨਾਂ ਤੋਂ ਸੁਚੇਤ ਰਹਿਣ। ਜਿਹੜੀਆਂ ਆਪਣੀ ਦੁਕਾਨਦਾਰੀ ਦੀ ਆੜ ਠੱਗੀਆਂ ਮਾਰਦੀਆਂ ਨੇ ਵੱਖ ਵੱਖ ਤਰੀਕਿਆਂ ਦੇ ਨਾਲ, ਉਹਨਾਂ ਨੂੰ ਵੀ ਅਸੀਂ ਤਾੜਨਾ ਕਰਦੇ ਹਾਂ ਕਿ ਉਹ ਵੀ ਇਸ ਗੱਲੋਂ ਹਟ ਜਾਓ। ਜਿਹੜੇ ਕਹਿੰਦੇ ਜੇਲ੍ਹ ਯਾਤਰਾ ਵੀ ਜਾ ਚੁੱਕੇ ਨੇ, ਜਿਹੜੇ ਜਾਣ ਦੀ ਤਿਆਰੀ ਵੀ ਕਰ ਰਹੇ ਨੇ ਕਈ। ਸਾਰਿਆਂ ਨੂੰ ਬੇਨਤੀ ਆ ਕਿ ਪੱਤਰਕਾਰੀ ਸਾਫ਼ ਸੁਥਰੀ ਕਰੋ, ਠੱਗੀਆਂ ਨਾ ਮਾਰੋ, ਇਨਸਾਫ ਪਸੰਦ ਕਰੋ। ਜਿਹੜੀਆਂ ਠੱਗੀਆਂ ਦੇ ਨਾਲ ਯੂਨੀਅਨਾਂ ਬਣੀਆਂ ਨੇ, ਉਹ ਆਪੋ ਆਪਣੀ ਦੁਕਾਨਦਾਰੀਆਂ ਬੰਦ ਕਰਕੇ ਕਾਰੋਬਾਰ ਹੋਰ ਕਰ ਲਓ। ਹੁਣ ਤੁਹਾਡੇ ਖਿਲਾਫ ਅਸੀਂ ਸਖਤ ਚੱਲ ਪਏ ਜੀ। ਧੰਨਵਾਦ।
ਚੇਅਰਮੈਨ ਸਾਹਿਬ।
ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਵਾ। ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਵਾ ਉਹ ਮੀਟਿੰਗਾਂ, ਕਾਰਵਾਈਆਂ ਜਿਹੜੀਆਂ ਨੇ ਉਹ ਤੇਜ਼ ਕੀਤੀਆਂ ਜਾਣਗੀਆਂ ਯੂਨੀਅਨ ਵੱਲੋਂ। ਔਰ ਜਿਹੜੇ ਵੀ ਪੱਤਰਕਾਰਾਂ ਨੂੰ ਕੋਈ ਮੁਸ਼ਕਲ ਆ, ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਵਾ, ਉਹ ਸਾਡੇ ਪ੍ਰਧਾਨ ਰਣਜੀਤ ਸਿੰਘ ਮਸੌਨ ਜੀ ਨਾਲ, ਜ਼ਿਲ੍ਹਾ ਸਕੱਤਰ ਜਿਹੜੇ ਜੋਗਾ ਸਿੰਘ ਜੀ ਦੇ ਨਾਲ ਜਿਹੜਾ ਵਾ ਉਹ ਸੰਪਰਕ ਕਰ ਸਕਦੇ ਆ। ਔਰ ਕੋਈ ਵੀ ਪੱਤਰਕਾਰ ਜਿਹੜਾ ਸਮਝਦਾ ਹੈ ਕਿ ਸਾਫ਼ ਸੁਥਰੀ ਪੱਤਰਕਾਰੀ ਕਰਨੀ ਆ ਔਰ ਹੱਕਾਂ ਦੇ ਵਾਸਤੇ ਆਵਾਜ਼ ਬੁਲੰਦ ਕਰਨੀ ਆ, ਉਹ ਸਾਡੀ ਯੂਨੀਅਨ ਦੇ ਨਾਲ ਨਿਧੜਕ ਹੋ ਕੇ ਆ ਸਕਦੇ ਆ। ਧੰਨਵਾਦ।